ਪਰ ਜਿੱਥੇ ਤੱਕ ਚੋਣ ਲੜਨ ਦੀ ਗੱਲ ਹੈਗੀ ਆ, ਚੋਣ ਸਾਡਾ ਜਿਸ ਦਿਨ ਦੇ Dr. Gandhi ਆਏ ਆ ਤਾਂ ਵਰਕਰਾਂ ਦੇ ਵਿੱਚ ਬੜੀ ਮਾਯੂਸੀ ਆਈ ਆ,
ਮੋਰਲ ਡਾਊਨ ਹੋ ਗਿਆ,
ਬਹੁਤ ਜ਼ਿਆਦਾ ਮਾਯੂਸੀ ਆਈ ਆ। ਉਹਦਾ ਰੀਜ਼ਨ is ਦਿਸ ਕਿ ਪਹਿਲਾਂ ਤਾਂ ਸਾਨੂੰ ਗੁਲਾਮ ਬਣਾ ਕੇ ਰੱਖਿਆ ਮਹਿਲਾਂ ਵਾਲਿਆਂ ਨੇ, ਹੁਣ ਫਿਰ ਅਸੀਂ ਕਿਹਦੇ ਦਰ ਤੇ ਅਸੀਂ ਜਾਵਾਂਗੇ?
ਜੇਕਰ ਡਾਕਟਰ ਧਰਮਵੀਰ ਗਾਂਧੀ ਨੂੰ congress ਪਟਿਆਲਾ ਤੋਂ ਉਮੀਦਵਾਰ ਐਲਾਨ ਦਿੰਦੀ ਹੈ, ਭਾਵੇਂ ਅੱਜ ਐਲਾਨਦੀ ਹੈ, ਕੱਲ੍ਹ ਐਲਾਨਦੀ ਹੈ, ਹਫ਼ਤੇ ਨੂੰ ਐਲਾਨਦੀ ਹੈ, ਤਾਂ ਇਸ ਵੱਡੇ ਪੱਧਰ ਤੇ ਕਾਂਗਰਸੀ ਵਿਰੋਧ ਕਰਨ ਦਾ ਮਨ ਬਣਾ ਕੇ ਬੈਠੇ ਨੇ।
ਇਹ ਮੈਨੂੰ ਇਹ ਲੱਗਦਾ ਕਿਤੇ ਉਹ ਪਾਰਟੀ ਉਹਨਾਂ ਛੱਡ ਜਾਣ ਸਾਰੇ, ਬਹੁਤ ਵੱਡਾ ਮਤਲਬ ਕਿ ਇੱਕ ਧੜਾ ਹੈਗਾ
ਜੀ।
ਪਰ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਕਿ ਨਹੀਂ, ਹਾਲੇ ਕੋਈ ਡਿਸਾਈਡ ਨਹੀਂ ਹੋਇਆ, ਡਿਸੀਜਨ ਨਹੀਂ ਹੋਇਆ।
ਜੀ।
ਇਹ ਗੱਲ ਅਸੀਂ ਆਪਣੀ ਜਿਹੜੇ ਰਿਸਪੈਕਟਡ congress ਪਾਰਟੀ ਦੇ ਆਗੂ ਨੇ, ਸੀਨੀਅਰ ਲੀਡਰਸ਼ਿਪ ਹੈਗੀ ਆ, ਉਹਨਾਂ ਦੇ ਧਿਆਨ 'ਚ ਵੀ ਲਿਆਤਾ ਹੈ ਵੀ ਇਹ ਬਹੁਤ ਮਾੜੀ ਜਿਹੜੀ ਗੱਲ ਹੋ ਰਹੀ ਹੈਗੀ ਹੈ, ਵੀ ਤੁਸੀਂ ਇਹਦਾ ਦੇਖ ਕੇ ਕੋਈ ਫੈਸਲਾ ਕਰਿਓ ਕਿ ਵਰਕਰ ਨੇ ਨਹੀਂ ਚੱਲਣਾ। ਮੈਂ ਤੁਹਾਨੂੰ ਸੱਚਾਈ ਦੱਸ ਰਿਹਾ, ਮੈਂ ਕਿਸੇ ਨੂੰ ਗਲਤਫਹਿਮੀ 'ਚ ਨਹੀਂ ਰੱਖਦਾ, ਮੈਂ ਉਹਨਾਂ ਨੂੰ ਵੀ ਕਹਿ ਕੇ ਆਇਆ
ਕਿ ਜਿਹੜੀਆਂ ਵੀ ਤੁਸੀਂ ਉੱਨੀ ਸੌ ਨੜਿਨਵੇਂ ਦੀ ਚੋਣ ਕਹਿ ਲਓ ਪ੍ਰਨੀਤ ਕੌਰ ਉਹਨਾਂ ਦੀ, ਉਸ ਤੋਂ ਅਗਲੀਆਂ ਲਗਾਤਾਰ ਦੋ ਚੋਣਾਂ ਜਦੋਂ ਜਿੱਤੇ ਨੇ, ਤਾਂ ਉਹਨਾਂ 'ਚ ਤੁਹਾਡਾ ਯੋਗਦਾਨ ਬੜਾ ਰਿਹਾ, ਜਾਂ ਤੁਹਾਡਾ ਜਾਂ ਤੁਹਾਡੇ ਵਰਗੇ ਉਹ ਕਾਂਗਰਸੀ ਜਿਹੜੇ ਅੱਜ ਕਾਂਗਰਸ 'ਚ ਹੀ ਬੈਠੇ ਨੇ, ਤਾਂ ਕੀ ਲੱਗਦਾ, ਤੁਸੀਂ ਤਾਂ ਹੁਣ ਚੰਗੀ ਤਰ੍ਹਾਂ ਜਾਣਦੇ ਹੋ ਸਾਰੀ ਰਣਨੀਤੀ, ਪਟਿਆਲਾ ਹਲਕੇ ਨੂੰ ਬਖੂਬੀ ਜਾਣਦੇ ਹੋ, ਜੰਮਪਲ ਇੱਥੋਂ ਦੇ ਹੋ ਤੁਸੀਂ, ਕਿ ਇਸ ਵਾਰ ਪ੍ਰਨੀਤ ਕੌਰ ਕਿਸ ਦਮ ਦੇ ਉੱਤੇ ਜਾਂ ਕਿਸ ਆਧਾਰ ਦੇ ਉੱਤੇ ਲੜਾਈ ਲੜਦੇ ਨੇ, ਕਿਹੜੇ ਮੋਢਿਆਂ ਦੇ ਉੱਤੇ ਲੜਾਈ ਲੜਦੇ ਨੇ, ਕੀ ਸਫਲ ਹੋ ਸਕਣਗੇ ਉਹ?
ਤੇ ਮੇਰੀ ਗੱਲ ਇਹ ਸੁਣੋ ਵੀ ਇਹ ਨਰਿੰਦਰ ਮੋਦੀ ਹੁਣੀ ਤਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਇਵੇਂ ਮਾਰਨ ਤੇ ਲੱਗੇ ਹੋਏ ਆ। ਇਹ ਮੋਦੀ ਸਾਹਿਬ ਦੇ ਨਾਂ ਦੇ ਉੱਤੇ ਨਾਂ ਦੇ ਉੱਤੇ ਵੋਟਾਂ ਮੰਗਣਗੇ ਤਾਂ ਕੌਣ ਇਹਨਾਂ ਨੂੰ ਵੋਟ ਦੇਗਾ ਜੀ? ਦੇਖੋ ਤੁਸੀਂ ਆ ਦੇਖ ਹੀ ਲਿਆ, ਹਾਲੇ ਤਾਂ ਨਿਕਲੇ ਹੀ ਨੇ ਨਾ ਜੀ ਇਹ। ਤਾਂ ਤੁਸੀਂ ਦੇਖੋ ਇਹਨਾਂ ਦਾ ਨਾ ਇਹਨਾਂ ਨੂੰ ਉੱਥੇ ਵੜਨ ਦਿੱਤਾ, ਨਾ ਉੱਥੇ ਵੜਨ ਦਿੱਤਾ, ਨਾ ਇੱਥੇ। ਇਹ ਤਾਂ ਸਾਰੇ ਇਹ ਤਾਂ ਹਾਲੇ ਅੱਗੇ ਚੱਲੇਗਾ।
ਤੁਸੀਂ ਮੁੱਖ ਦਾਅਵੇਦਾਰ Dr. Gandhi ਦੇ ਆਉਣ ਤੱਕ ਵੀ ਕਹਿ ਲਓ, ਜਾਂ ਅੱਜ ਵੀ ਤੁਸੀਂ ਆਪਣਾ ਦਾਅਵਾ ਪ੍ਰਗਟ ਕਰ ਰਹੇ ਹੋ ਕਿ ਮੈਂ ਲੋਕ ਸਭਾ ਚੋਣਾਂ ਲੜਨ ਦਾ ਮੁੱਖ ਦਾਅਵੇਦਾਰ ਹਾਂ congress ਦੀ ਟਿਕਟ ਦੇ ਉੱਤੇ ਪਟਿਆਲਾ ਲੋਕ ਸਭਾ ਹਲਕੇ ਤੋਂ, ਪਰ ਜੋ ਪਟਿਆਲਾ ਦੇ ਵਿਧਾਨ ਸਭਾ ਹਲਕੇ ਨੇ ਉਹਨਾਂ ਸਾਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਕਾਬਜ ਹੈ, ਤਾਂ ਉਹ ਕਿਸ ਤਰ੍ਹਾਂ ਤੁਸੀਂ ਲੱਗਦਾ ਕਿ ਤੁਹਾਡੀ ਜੇਕਰ ਤੁਹਾਨੂੰ ਟਿਕਟ ਮਿਲ ਵੀ ਜਾਂਦੀ ਹੈ ਤਾਂ ਕਿਸ ਤਰ੍ਹਾਂ ਉਹਨੂੰ ਜਿੱਤ 'ਚ ਜਿਹੜਾ ਤਬਦੀਲ ਕਰੋਗੇ ਤੁਸੀਂ?
ਇੱਕ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿੰਨੇ ਵੀ ਸਾਡੇ ਇੱਥੇ ਵਿਧਾਨ ਸਭਾ ਹਲਕੇ ਆ ਨੇ, ਜਿਨ੍ਹਾਂ ਦੇ ਪਹਿਲਾਂ ਚੋਣ ਲੜੀ ਆ, ਉਹ ਸਾਰਿਆਂ ਨੇ ਇੱਕ ਸਾਂਝੇ ਤੌਰ ਤੇ ਲਿਖ ਕੇ ਦਿੱਤਾ ਕਿ ਇਹ ਜਿਹੜੀ ਟਿਕਟ ਆ ਸਰਦਾਰ ਲਾਲ ਸਿੰਘ ਜੀ ਨੂੰ ਜਾਂ ਹਰਦਿਆਲ ਸਿੰਘ ਉਹਨਾਂ ਨੂੰ ਇਹ ਮਿਲਣੀ ਚਾਹੀਦੀ ਹੈ।
ਹਾਂਜੀ,
ਜਿਹੜੇ ਇਹ ਐਮਐਲਏ ਆ, ਇਹ ਐਮਐਲਏ ਦੀ ਕਾਰਜਕਾਰੀ ਕੀ ਹੈ ਜੀ ਦੱਸੋ? ਦੋ ਸਾਲ ਦੇ ਅੰਦਰ ਕਿਤੇ ਇੱਟ ਲਾਈ ਹੈ, ਕਿਤੇ ਕੋਈ ਕੰਮ ਹੋਏ ਆ? ਹਰ ਥਾਂ ਤੇ ਲੂਟਿੰਗ ਚੱਲ ਰਹੀ ਹੈ। ਥਾਣੇ ਜਿਹੜੇ ਹੈਗੇ ਆ ਉਹ ਠੇਕੇ ਤੇ ਦਿੱਤੇ ਹੋਏ ਆ, ਤਹਿਸੀਲਾਂ ਠੇਕੇ ਤੇ ਦਿੱਤੀਆਂ ਹੋਈਆਂ ਹੈ ਜੀ, ਵੀਡੀਓ ਦਫ਼ਤਰ ਠੇਕੇ ਤੇ ਦਿੱਤੇ ਹੋਏ ਆ। ਹਰ ਮਹਿਕਮੇ ਦੇ ਅੰਦਰ ਤੁਸੀਂ ਇਹ ਦੇਖੋ ਵੀ ਬਿਨਾਂ ਪੈਸੇ ਦੇ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ।
ਤੇ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਛੱਡ ਦਿਓ ਗੱਲਾਂ।
ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਡਾਕਟਰ ਬਲਵੀਰ ਸਿੰਘ ਜੀ ਤੋਂ ਸਿਹਤ ਮੰਤਰੀ ਨੇ, ਪਟਿਆਲਾ ਦਿਹਾਤੀ ਤੋਂ ਉਹ ਐਮਐਲਏ ਬਣੇ ਤੇ ਹੁਣ ਮਿਨਿਸਟਰ ਨੇ।
ਸਿਹਤ ਮੰਤਰੀ
ਮੈਂ ਤੁਹਾਡੇ ਸਾਹਮਣੇ ਅੱਜ ਹੀ ਬੈਠਾ ਕਹਿ ਰਿਹਾ ਕਿ ਪਟਿਆਲਾ ਦਿਹਾਤੀ ਤੋਂ ਹੀ ਉਹ ਹਾਰ ਜਾਣਗੇ, ਹੋਰ ਦੱਸੋ ਤੁਸੀਂ। ਬਾਕੀਆਂ ਦਾ ਛੱਡੋ ਤੁਸੀਂ।
ਪਰ ਮੁੱਕਦੀ ਗੱਲ ਤੁਸੀਂ ਇਹ ਕਰ ਰਹੇ ਹੋ ਕਿ ਜੇਕਰ ਧਰਮਵੀਰ ਗਾਂਧੀ, ਉਹਨਾਂ ਦਾ ਕਾਂਗਰਸ 'ਚ ਸਵਾਗਤ ਹੈ, ਪਰ ਜੇਕਰ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਜਾਂਦੀ ਹੈ ਪਟਿਆਲੇ ਤੋਂ, ਤਾਂ ਕਾਂਗਰਸ ਪਟਿਆਲਾ ਦੇ ਵਿੱਚ ਤਕੜਾ ਜਿਹੜਾ ਹੈ ਵਿਸਫੋਟ ਹੋਏਗਾ।
ਵਰਕਰ ਨੇ ਨਹੀਂ ਚੱਲਣਾ, ਮੈਂ ਤੁਹਾਨੂੰ ਦੱਸਦਾ ਵਰਕਰਾਂ ਨੇ ਨਹੀਂ ਚੱਲਣਾ।
ਜੀ। ਜੇ ਤੁਹਾਨੂੰ ਹਾਈ ਕਮਾਂਡ ਹੁਕਮ ਕਰੇਗੀ ਕਿ ਤੁਸੀਂ ਸਹਿਯੋਗ ਕਰੋ।
ਸਮਾਣੇ ਮੈਂ ਤੁਹਾਨੂੰ ਦੇਖੋ, ਮੈਂ ਤੁਹਾਨੂੰ ਕਿਹਾ ਕਿ ਮੈਂ ਨਹੀਂ ਨਹੀਂ, ਮੈਂ ਵੀ ਬਾਕੀ ਵੀ ਆ, ਜੋ ਹੋਰ ਵੀ ਆ, ਮੈਂ ਕਹਿ ਰਿਹਾ ਵੀ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ, ਕਹਿ ਦਾਂਗੇ, ਪਰ ਵਰਕਰਾਂ ਦੇ ਇਹਨਾਂ ਦੇ ਆਪਸੀਆਂ ਇੰਨੀਆਂ ਤਾਰਾਂ ਜੁੜੀਆਂ ਹੋਈਆਂ ਨਾ, ਤੇ ਉਹਨਾਂ ਨੇ ਇੱਕ ਦੂਜੇ ਨੂੰ ਕਹਿਣਾ ਵੀ ਇਹਨੇ, ਕਿਉਂਕਿ ਜਿਹੜਾ ਪੁਰਾਣਾ, ਦੇਖੋ ਮੈਂ ਗਾਂਧੀ ਸਾਹਿਬ ਦੀ ਨਿੱਜੀ ਤੌਰ ਤੇ ਬਹੁਤ ਰਿਸਪੈਕਟ ਕਰਦਾ ਹੈ, ਜੇ ਮੈਂ he is a good person ਬਟ ਜਦੋਂ ਪਿਛਲੀ ਵਾਰੀ ਉਹ ਜਿਹੜਾ ਰਹੇ ਹੈ ਮੈਂਬਰ ਪਾਰਲੀਮੈਂਟ, ਉਹਨਾਂ ਦੀ ਪਬਲਿਕ ਡੀਲਿੰਗ ਨਹੀਂ ਬਿਲਕੁਲ ਵੀ ਰਹੀ।
ਜ਼ਿਲ੍ਹਾ ਪ੍ਰਧਾਨ ਤੁਸੀਂ ਰਹੇ ਹੋ। ਜੀ, Dainik Savera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਦੇਸ਼ ਦੀ ਸਿਆਸਤ ਗਰਮਾਈ ਹੋਈ ਹੈ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜਿਹੜਾ ਚਰਚਾ 'ਚ ਇਸ ਵਕਤ ਹਲਕਾ ਚੱਲ ਰਿਹਾ ਉਹ ਪਟਿਆਲਾ ਚੱਲ ਰਿਹਾ ਹੈ। ਪਟਿਆਲਾ ਇਸ ਕਰਕੇ ਚੱਲ ਰਿਹਾ, ਪਟਿਆਲਾ 'ਚ ਦਲਬਦਲੀਆਂ ਬੜੀਆਂ ਹੋਈਆਂ ਨੇ। ਇੱਥੋਂ ਦੇ ਲਗਾਤਾਰ ਕਈ ਵਾਰ ਐਮਪੀ ਬਣੇ ਪ੍ਰਨੀਤ ਕੌਰ, ਕਾਂਗਰਸ ਤੋਂ ਐਮਪੀ ਬਣੇ, ਉਹ ਭਾਰਤੀ ਜਨਤਾ ਪਾਰਟੀ ਚਲੇ ਗਏ ਨੇ। ਆਮ ਆਦਮੀ ਪਾਰਟੀ ਤੋਂ ਐਮਪੀ ਬਣੇ ਡਾਕਟਰ ਧਰਮਵੀਰ ਗਾਂਧੀ, ਉਹ ਕਾਂਗਰਸ 'ਚ ਆ ਗਏ ਨੇ। ਕਾਂਗਰਸ ਵਾਲੇ ਜਿਹੜੇ ਤਿਆਰੀਆਂ ਕਰ ਰਹੇ ਸੀ ਚੋਣਾਂ ਲੜਨ ਦੀ, ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਉਹ ਹੁਣ ਕਿੱਥੇ ਜਾਣ। ਉਹ ਆਪਣੀ ਹਾਈਕਮਾਨ ਕੋਲ ਆਪਣਾ ਰੋਣਾ ਰੋ ਰਹੇ ਨੇ। ਬੜਾ ਗਾਹ ਜਿਹੜਾ ਹੈਗਾ ਪਟਿਆਲਾ ਦੀ ਸਿਆਸਤ ਦੇ ਵਿੱਚ ਮਚਿਆ ਹੋਇਆ ਹੈ। ਪਟਿਆਲਾ ਤੋਂ ਰਾਜਪੁਰਾ ਤੋਂ ਵਿਧਾਇਕ ਰਹੇ ਤੇ ਪਟਿਆਲਾ ਕਾਂਗਰਸ ਦੇ ਸਿਰਕੱਢ ਨੇਤਾ ਸਰਦਾਰ HARDYAL KAMBOJ ਇਸ ਵਕਤ Dainik Savera ਤੇ ਬਣੇ ਹੋਏ ਨੇ। ਕੰਬੋਜ ਸਾਹਿਬ, ਤੁਹਾਡਾ ਸਵਾਗਤ ਹੈ ਜੀ Dainik Savera 'ਚ।
ਸਤਿ ਸ਼੍ਰੀ ਅਕਾਲ ਨੀਲ ਜੀ, ਠੀਕ ਹੋ?
ਬਹੁਤ ਵਧੀਆ ਜੀ।
Thank you very much.
Patiala ਦੀ ਆਪਾਂ ਗੱਲ ਕਰੀਏ ਜੇਕਰ ਤਾਂ ਉਮੀਦ ਕੀਤੀ ਜਾ ਰਹੀ ਸੀ, ਸਾਡੇ ਮੀਡੀਆ 'ਚ ਵੀ ਚਰਚਾ ਸੀ ਕਿ ਇਸ ਵਾਰ ਕਿਉਂਕਿ ਪ੍ਰਨੀਤ ਕੌਰ ਤਾਂ ਪਤਾ ਹੀ ਸੀ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਪੂਰੇ ਕੁਨਬੇ ਸਮੇਤ ਜਿਹੜਾ ਭਾਰਤੀ ਜਨਤਾ ਪਾਰਟੀ ਜਾ ਚੁੱਕੇ ਨੇ, ਤਾਂ ਜਦੋਂ ਇਹਨਾਂ ਨੂੰ ਸਹੀ ਲੱਗੇਗਾ, ਯੋਗ ਸਮਾਂ ਆਏਗਾ, ਤਾਂ ਪ੍ਰਨੀਤ ਕੌਰ ਦਾ ਜਾਣਾ ਤੈਅ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ। ਤਾਂ ਤੁਸੀਂ ਵੀ ਤਿਆਰੀ ਕਰ ਰਹੇ ਸੀ ਕਿਉਂਕਿ ਓ ਬੀ ਸੀ ਜਿਹੜਾ ਹੈਗਾ ਵੋਟ ਬੈਂਕ ਹੈ, ਉਹਦੀ ਬਹੁਤਾਤ ਹੈ ਇਸ ਹਲਕੇ ਦੇ ਵਿੱਚ। ਕੁਝ ਇੱਕ ਹੋਰ ਨਾਮ ਨੇ ਕਾਂਗਰਸ 'ਚ, ਉਹ ਵੀ ਤਿਆਰੀ ਕਰ ਰਹੇ ਸੀ, ਪਰ ਅਚਾਨਕ ਜਿਹੜਾ ਇੱਕ ਝਟਕਾ ਲੱਗਾ ਹੈ ਸਾਰਿਆਂ ਨੂੰ, ਉਹ ਡਾਕਟਰ ਧਰਮਵੀਰ ਗਾਂਧੀ ਦੇ ਆਉਣ ਨਾਲ ਲੱਗਾ ਹੈ। ਕੀ ਲੱਗਦਾ ਹੈ ਕਿ ਤੁਹਾਨੂੰ ਰਾਜੀ ਹੋ ਤੁਸੀਂ ਡਾਕਟਰ ਧਰਮਵੀਰ ਗਾਂਧੀ ਦੇ ਆਉਣ ਤਾਂ ਤੋਂ ਨਹੀਂ, ਜੇਕਰ ਉਹਨਾਂ ਨੂੰ ਇਲੈਕਸ਼ਨ ਲੜਾਈ ਜਾਂਦੀ ਹੈ, ਜਿਹਦੀ ਕਿ ਸੰਭਾਵਨਾ ਵੀ ਕਾਫੀ ਬਣੀ ਹੋਈ ਹੈ?
ਨੀਲ, ਤੁਸੀਂ ਕਿਹਾ ਕਿ ਪ੍ਰਨੀਤ ਕੌਰ ਹੋਣੀ ਕਾਂਗਰਸ ਚੋਂ ਬੀਜੇਪੀ ਚਲੇ ਗਏ
ਜੀ,
ਉਹ ਵੀ ਤੁਹਾਡੇ ਸਾਹਮਣੇ ਹੀ ਹੈਗਾ ਕਿ ਅੱਜ ਜਿਨ੍ਹਾਂ ਲੋਕਾਂ ਨੂੰ ਇੰਨਾ ਸਨਮਾਨ ਮਿਲਿਆ ਸੀਗਾ, ਅੱਜ ਥਾਂ ਥਾਂ ਤੇ ਦੇਖੋ ਉਹਨਾਂ ਦਾ ਵਿਰੋਧ ਹੋ ਰਿਹਾ। ਦੂਜੀ ਗੱਲ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਦਾ ਤੁਸੀਂ ਕਿਹਾ ਕਿ ਉਹ congress ਦੇ ਵਿੱਚ ਸ਼ਾਮਲ ਹੋ ਗਏ ਆ, ਤੇ ਪਾਰਟੀ ਬਹੁਤ ਵੱਡੀ ਪਾਰਟੀ ਹੈ congress ਪਾਰਟੀ, ਜੇ ਇਹਦੇ ਵਿੱਚ ਕੋਈ ਵੀ ਆਏ ਉਹਨੂੰ ਅਸੀਂ welcome ਕਰਦੇ ਹਾਂ।
ਹੂੰ।
ਪਰ ਜਿੱਥੇ ਤੱਕ ਚੋਣ ਲੜਨ ਦੀ ਗੱਲ ਹੈਗੀ ਆ, ਚੋਣ ਸਾਡਾ ਜਿਸ ਦਿਨ ਦੇ Dr. Gandhi ਆਏ ਆ ਤਾਂ ਵਰਕਰਾਂ ਦੇ ਵਿੱਚ ਬੜੀ ਮਾਯੂਸੀ ਆਈ ਆ, ਬਹੁਤ ਜ਼ਿਆਦਾ ਮਾਯੂਸੀ ਆਈ ਆ।
ਮੋਰਲ ਡਾਊਨ ਹੋ ਗਿਆ,
ਉਹਦਾ ਰੀਜ਼ਨ is ਦਿਸ ਕਿ ਪਹਿਲਾਂ ਤਾਂ ਸਾਨੂੰ ਗੁਲਾਮ ਬਣਾ ਕੇ ਰੱਖਿਆ ਮਹਿਲਾਂ ਵਾਲਿਆਂ ਨੇ
ਜੀ,
ਹੁਣ ਫੇਰ ਅਸੀਂ ਕਿਹਦੇ ਦਰ ਤੇ ਅਸੀਂ ਜਾਵਾਂਗੇ?
ਹੂੰ।
ਜਿਹੜੇ ਲੰਘੇ ਦੋ ਸਾਲਾਂ ਪਿਛਲੇ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਤੋਂ ਇੰਨੀ ਮਾਰ ਪਈ congress ਵਰਕਰ ਨੂੰ। ਤੁਸੀਂ ਦੇਖ ਹੀ ਰਹੇ ਹੋ ਕਿ ਸਭ ਤੋਂ ਵੱਧ ਜਿਹੜਾ ਨੁਕਸਾਨ ਆ ਪੰਜਾਬ 'ਚ congress ਦੇ ਲੀਡਰਾਂ ਲੀਡਰਾਂ ਦਾ ਵੀ ਹੋਇਆ ਅਤੇ ਵਰਕਰਾਂ ਦਾ ਬਹੁਤ ਨੁਕਸਾਨ ਹੋਇਆ ਮੈਂ ਪਟਿਆਲੇ ਦੀ ਗੱਲ ਕਰਦਾ ਤੁਹਾਨੂੰ, ਪਟਿਆਲੇ 'ਚ ਸਰਦਾਰ ਸਾਧੂ ਸਿੰਘ ਉਹਨਾਂ ਤੇ ਦੇਖੋ ਤਿੰਨ ਕੇਸ ਰਜਿਸਟਰ ਕੀਤੇ ਗਏ।
ਮੁੱਖ ਵਿਰੋਧੀ ਧਿਰ congress ਹੈ ਤਾਂ ਉਹਨਾਂ ਨੂੰ ਹੀ ਹੋਣਾ ਹੈ। ਜੀ। ਹੂੰ ਜੀ।
ਸਾਡੇ ਜਿਹੜੇ ਐਮਐਲਏ ਘਨੌਰ ਸ੍ਰੀ ਮਦਨ ਲਾਲ ਜੀ, ਉਹਨਾਂ ਦੇ ਉਹਨਾਂ ਦੇ ਬੇਟੇ ਤੇ ਨਜਾਇਜ਼ ਪਰਚਾ ਦਰਜ ਹੋਇਆ, ਮੇਰੇ ਤੇ ਮੇਰੇ ਬੇਟੇ ਤੇ ਨਜਾਇਜ਼ ਪਰਚਾ ਦਰਜ ਹੋਇਆ।
ਹੂੰ।
ਸਾਡੇ ਕਿੰਨੇ ਵਰਕਰ ਆ, ਮੇਰਾ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਆ ਬਨੂੜ ਦਾ, ਉਹਦੇ ਉਹਦੇ ਬੇਟੇ ਤੇ ਉੱਤੇ, ਮੇਰੇ ਹੋਰ ਵਰਕਰਾਂ ਦੇ ਉੱਤੇ ਸ਼ਤਰਾਣੇ 'ਚ, ਸਮਾਣੇ 'ਚ ਬਹੁਤ ਜ਼ਿਆਦਾ ਮਤਲਬ ਜਿਹੜਾ ਹੋਇਆ, ਜਿਹੜਾ ਇੰਨਾ ਜ਼ਿਆਦਾ ਹੋਇਆ। ਔਰ ਅਸੀਂ ਇੰਨੀ ਲੜਾਈ ਲੜੀ ਆ ਵਰਕਰਾਂ ਦੇ ਲਈ, ਕਿਤੇ ਧਰਨੇ, ਕਿਤੇ ਥਾਣਿਆਂ ਦੇ ਘਿਰਾਓ, ਕਿਤੇ ਡੀਸੀ ਦਫ਼ਤਰ ਦੇ ਬਾਹਰ, ਕਿਤੇ ਕਿਤੇ, ਤੇ ਅਸੀਂ ਸਾਰੇ ਵਰਕਰਸ ਨੂੰ ਬਚਾ ਕੇ ਰੱਖਿਆ। ਉਹਨਾਂ ਦਾ ਜਿਹੜਾ ਬਿਲਕੁਲ ਮਤਲਬ ਕਿ ਉਹਨਾਂ ਨੂੰ ਮੋਰਲ ਡਾਊਨ ਨਹੀਂ ਹੋਣ ਦਿੱਤਾ। ਅਸੀਂ ਪੂਰੀ ਫਾਈਟ ਕੀਤੀ ਜਿੰਨੇ ਵੀ ਅਸੀਂ ਪਟਿਆਲੇ ਦੇ, ਮੈਂ ਇਕੱਲਾ ਨਹੀਂ, ਮੇਰੇ ਨਾਲ, ਹਾਂ ਪਿਛਲੇ ਦੋ ਸਾਲਾਂ ਦੇ ਵਿੱਚ ਕੋਈ ਐਸਾ ਦਿਨ ਨਹੀਂ ਸੀ ਕਿ ਜਿਸ ਦਿਨ ਅਸੀਂ ਕਦੇ ਕਿਸੇ ਪਿੱਛੇ ਲੜਾਈ ਲੜਦੇ ਨਾ ਹੋਈਏ, ਕਿਸੇ ਪਿੱਛੇ ਨਾ ਲੜਦੀ ਹੋਈ, ਵਰਕਰਾਂ ਦੇ ਪਿੱਛੇ ਅਸੀਂ।
ਹੂੰ ਪਿਛਲੇ ਦੋ ਸਾਲਾਂ 'ਚ। ਜੀ ਜੀ।
ਸੋ ਉਹਦੇ ਕਰਕੇ ਅਸੀਂ congress ਪਾਰਟੀ ਨੂੰ ਬਹੁਤ ਉੱਥੇ ਮਜ਼ਬੂਤ ਕੀਤਾ ਪਿਛਲੇ ਸਮੇਂ ਦੌਰਾਨ। ਪਰ ਜਦੋਂ ਹੁਣ ਇਹ ਆਏ ਹੈਗੇ ਆ, ਉਹ ਤੋਂ ਬਾਅਦ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੋਇਆ ਕਿ Dr. Gandhi ਹਮੇਸ਼ਾ congress ਪਾਰਟੀ ਦੇ ਅਗੇਂਸਟ ਬੋਲਦੇ ਰਹੇ ਆ, ਬਹੁਤ ਅਗੇਂਸਟ ਬੋਲਦੇ ਰਹੇ ਜਦੋਂ ਤੋਂ।
ਹੂੰ ਜਦੋਂ ਤੋਂ ਐਮਪੀ ਬਣੇ ਦੋ ਹਜ਼ਾਰ ਚੌਦਾਂ 'ਚ।
ਹਾਂਜੀ, ਮੈਂ ਇੱਕ ਤੁਹਾਨੂੰ ਬੜੀ ਵੱਡੀ ਗੱਲ ਦੱਸਦਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਲੈਕਸ਼ਨ ਸੀ ਤੇ Dr. Gandhi ਆਜ਼ਾਦ ਲੜ ਰਹੇ ਸੀਗੇ, ਸਾਡੇ ਉੱਥੇ ਕਿਸੇ ਸਮਾਣੇ ਦੀ ਗੱਲ ਦੱਸਦਾ ਤੁਹਾਨੂੰ, ਉੱਥੇ ਕੁਛ ਕਿਸੇ ਵੀ ਪਾਰਟੀ ਦੀ ਕੋਈ ਸ਼ਰਾਬ ਪਕੜੀ ਗਈ ਹੈ, ਮੈਂ ਤੁਹਾਨੂੰ ਦੱਸਾਂ ਪਕੜੀ ਗਈ ਇਲੈਕਸ਼ਨ, ਡਿਊਰਿੰਗ ਦਾ ਇਲੈਕਸ਼ਨ।
ਹੂੰ। ਹੂੰ। ਇਲੈਕਸ਼ਨ 'ਚ, ਜੀ।
ਤੇ ਉਹਦੇ 'ਚ ਪਰਚਾ ਦਰਜ ਕਰਾਤਾ ਇਹਨਾਂ ਨੇ congress ਦੇ ਸਾਡੇ ਬੰਦਿਆਂ ਦੇ ਉੱਤੇ। ਮੈਂ ਤੁਹਾਨੂੰ ਦੱਸਾਂ, ਕੌਂਸਲਰ ਵੀ ਸੀ, ਹੋਰ ਸੀ ਸਾਡਾ ਮਿਊਨਿਸਪਲ ਕੌਂਸਲ ਦਾ ਸਮਾਣੇ ਦਾ ਪ੍ਰਧਾਨ, ਚਾਰ ਪੰਜ ਮਿਊਨਿਸਪਲ ਕੌਂਸਲਰ, ਉਹਨਾਂ ਦੇ ਪਰਚਾ ਦਰਜ ਕਰਾਇਆ।
ਹੂੰ
ਉਹ ਹੁਣ ਸਰਕਾਰ ਉਹ ਕਿਤੇ ਖਾਰਜ ਨਹੀਂ ਹੋਇਆ, what was the reason? ਤੇ ਹੁਣ ਜਦੋਂ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਉਹਨਾਂ ਨੂੰ ਉਹ ਪੁਰਾਣਾ ਪਰਚਾ ਚੱਕ ਕੇ ਤੇ ਉਹਨਾਂ ਨੂੰ ਜੇਲ੍ਹ ਭੇਜਤਾ।
ਜੀ
ਹਾਂਜੀ, ਜੇਲ੍ਹ ਭੇਜਤਾ। ਉਹ ਤੋਂ ਬਾਅਦ
ਹੁਣ ਤੱਕ ਜਦ ਕਿ ਉਹ ਪਰਚਾ ਠੰਡੇ ਬਸਤੇ 'ਚ ਪਿਆ ਰਿਹਾ,
ਹਾਂ ਠੰਡੇ ਬਸਤੇ 'ਚ ਪਿਆ ਹੋਇਆ ਸੀਗਾ ਤੇ ਉਹਨਾਂ ਦਾ ਰੋਲ ਵੀ ਨਹੀਂ, ਮੈਂ ਤੁਹਾਨੂੰ ਸੱਚੀ ਦੱਸ ਰਿਹਾ।
ਹੂੰ
ਤੇ ਉਹ ਗੱਲ ਇਹ ਹੋਈ ਕਿ ਹੁਣ ਜਦੋਂ ਉਹ ਜੇਲ੍ਹ ਜਾ ਕੇ ਆਏ, ਹੋਰ ਇੰਨੀ ਵਰਕਰਾਂ ਦੇ ਵਿੱਚ ਉੱਥੇ ਰਿਜ਼ੈਂਟਮੈਂਟ ਆ, ਮੈਂ ਦੱਸ ਨਹੀਂ ਸਕਦਾ। ਉਹ ਤਾਂ ਇੱਥੇ ਤੱਕ ਵੀ ਤਿਆਰ ਹੋਏ ਵੀ ਜੇ ਇਹ ਆਣਗੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਬਹੁਤ ਜ਼ਿਆਦਾ।
ਮਤਲਬ ਜੇਕਰ ਡਾਕਟਰ ਧਰਮਵੀਰ ਗਾਂਧੀ ਨੂੰ congress ਪਟਿਆਲਾ ਤੋਂ ਉਮੀਦਵਾਰ ਐਲਾਨ ਦਿੰਦੀ ਹੈ, ਭਾਵੇਂ ਅੱਜ ਐਲਾਨਦੀ ਹੈ, ਕੱਲ੍ਹ ਐਲਾਨਦੀ ਹੈ, ਹਫ਼ਤੇ ਨੂੰ ਐਲਾਨਦੀ ਹੈ, ਤਾਂ ਇਸ ਵੱਡੇ ਪੱਧਰ ਤੇ ਕਾਂਗਰਸੀ ਵਿਰੋਧ ਕਰਨ ਦਾ ਮਨ ਬਣਾ ਕੇ ਬੈਠੇ ਨੇ।
ਦੇ ਇਹ ਮੈਨੂੰ ਇਹ ਲੱਗਦਾ ਕਿਤੇ ਉਹ ਪਾਰਟੀ ਉਹਨਾਂ ਛੱਡ ਜਾਣ ਸਾਰੇ, ਬਹੁਤ ਵੱਡਾ ਮਤਲਬ ਕਿ ਇੱਕ ਧੜਾ ਹੈਗਾ।
ਜੀ।
ਪਰ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਕਿ ਨਹੀਂ, ਹਾਲੇ ਕੋਈ ਡਿਸਾਈਡ ਨਹੀਂ ਹੋਇਆ, ਡਿਸੀਜਨ ਨਹੀਂ ਹੋਇਆ।
ਜੀ।
ਇਹ ਗੱਲ ਅਸੀਂ ਆਪਣੀ ਜਿਹੜੇ ਰਿਸਪੈਕਟਡ congress ਪਾਰਟੀ ਦੇ ਆਗੂ ਨੇ, ਸੀਨੀਅਰ ਲੀਡਰਸ਼ਿਪ ਹੈਗੀ ਆ, ਉਹਨਾਂ ਦੇ ਧਿਆਨ 'ਚ ਵੀ ਲਿਆਤਾ ਹੈ ਵੀ ਇਹ ਬਹੁਤ ਮਾੜੀ ਜਿਹੜੀ ਗੱਲ ਹੋ ਰਹੀ ਹੈਗੀ ਹੈ, ਵੀ ਤੁਸੀਂ ਇਹਦਾ ਦੇਖ ਕੇ ਕੋਈ ਫੈਸਲਾ ਕਰਿਓ ਕਿ ਵਰਕਰ ਨੇ ਨਹੀਂ ਚੱਲਣਾ।
ਹੂੰ
ਮੈਂ ਤੁਹਾਨੂੰ ਸੱਚਾਈ ਦੱਸ ਰਿਹਾ, ਮੈਂ ਕਿਸੇ ਨੂੰ ਗਲਤਫਹਿਮੀ 'ਚ ਨਹੀਂ ਰੱਖਦਾ। ਮੈਂ ਉਹਨਾਂ ਨੂੰ ਵੀ ਕਹਿ ਕੇ ਆਇਆ ਵੀ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਜਿਵੇਂ ਇੱਕ ਰਿਵੋਲਟ ਹੀ ਹੋ ਗਿਆ ਹੁੰਦਾ ਪੂਰੇ, ਜਿਵੇਂ ਕਹਿੰਦੇ ਆ ਨਾ ਵੀ ਕੋਈ ਪੜ ਗੋਲਾ ਹੀ ਬਣ ਜਾਂਦਾ ਅੱਗ ਦਾ, ਐ ਫੁੱਟ ਗਿਆ ਇੱਕ ਲੱਖ ਵਰਕਰਾਂ ਦਾ।
ਜੀ
ਤੇ ਉਹ ਵਰਕਰ ਨੇ ਜਿੰਨਾ ਮਰਜ਼ੀ ਅਸੀਂ ਜ਼ੋਰ ਲਾ ਲਈਏ, ਜਿਹੜੇ ਬਾਕੀ ਦੇ ਵੀ ਆਪਣੇ ਉਹ ਕਰ ਲੈਣ, ਪਰ ਉਹਨਾਂ ਨੇ ਚੱਲਣਾ ਨਹੀਂ। ਉਹਨਾਂ ਨੇ ਇਹ ਕਹਿਤਾ ਕਿ ਅਸੀਂ ਸਾਨੂੰ ਘਰ ਬੈਠਣਾ ਮਨਜ਼ੂਰ ਆ, ਅਸੀਂ ਤੁਰਨਾ ਨਹੀਂ ਹੈਗਾ, ਕਿਉਂਕਿ ਆਪਸ ਚ ਤਾਲਮੇਲ ਹੈ ਵਰਕਰਾਂ ਦਾ ਬਹੁਤ ਜ਼ਿਆਦਾ।
ਡਾਕਟਰ Dr. Gandhi ਕੱਲ ਹੀ Dainik Savera ਤੇ ਬਣੇ ਹੋਏ ਸਨ ਸਾਡੇ ਨਾਲ। ਉਹਨਾਂ ਨੇ ਇੱਕ ਵਾਰ ਨਹੀਂ ਕਈ ਵਾਰ ਕਿਹਾ ਕਿ ਉਹ ਚੋਣ ਲੜਨ ਲਈ ਨਹੀਂ ਆਏ। ਬਾਕੀ ਇਹ ਜ਼ਰੂਰ ਉਹਨਾਂ ਨੇ ਕਿਹਾ ਕਿ ਜੇ ਪਾਰਟੀ ਹਾਈ ਕਮਾਨ ਜੋ ਹੁਕਮ ਕਰੇਗੀ ਉਹ ਮੰਨਣਗੇ, ਪਰ ਉਹਨਾਂ ਨੇ ਕਿਹਾ ਵੀ ਮੇਰੀ ਉਮਰ ਹੁਣ ਸਾਥ ਨਹੀਂ ਦਿੰਦੀ, ਮੇਰੇ ਕੋਲ ਸਮਾਂ ਨਹੀਂ, ਮੈਂ ਕਲੀਨਿਕ ਸੰਭਾਲਣਾ ਆਪਣਾ, ਤੇ ਦੂਜਾ ਮੈਂ ਤਾਂ ਦੇਸ਼ ਦੀ ਰਾਜਨੀਤੀ ਬਦਲਣ ਦੇ ਇਰਾਦੇ ਨਾਲ ਆਇਆ, ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ, ਆਖਰੀ ਮੌਕਾ ਹੈ ਦੇਸ਼ ਨੂੰ ਬਚਾਉਣ ਦਾ, ਸੰਵਿਧਾਨ ਨੂੰ ਬਚਾਉਣ ਦਾ, ਮੈਂ ਵੱਡੇ ਏਜੰਡੇ ਲੈ ਕੇ ਆਇਆ, ਚੋਣ ਲੜਨਾ ਨਾ ਲੜਨਾ ਮੇਰੇ ਵਾਸਤੇ ਜ਼ਰੂਰੀ ਨਹੀਂ।
ਦੇਖੋ, ਲੜਨਾ ਨਾ ਲੜਨਾ ਮੈਨੂੰ ਨਹੀਂ ਪਤਾ ਹੈ, ਠੀਕ ਹੈ, ਨਹੀਂ ਨਾ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਹੈ, ਪਰ ਮੈਂ ਤਾਂ ਤੁਹਾਨੂੰ ਵਰਕਰਸ ਦੀ ਜਿਹੜੀ ਅੰਦਰਲੀ ਭਾਵਨਾ ਉਹਦੇ ਬਾਰੇ ਮੈਂ ਇਹ ਪਾਰਟੀ ਦੀ ਹਾਈ ਕਮਾਂਡ ਨੂੰ ਵੀ ਦੱਸਿਆ, ਤੁਹਾਡੇ ਮੈਨੂੰ ਇਹ ਸਵਾਲ ਕੀਤਾ, ਮੈਂ ਤੁਹਾਨੂੰ ਵੀ ਦੱਸ ਰਿਹਾ ਹੈ, ਠੀਕ ਹੈ ਨਹੀਂ?
ਜੀ ਹੂੰ ਜੀ
ਤੇ ਵੀ ਇਹ ਇਹ ਸਿਚੁਏਸ਼ਨ ਜਿਹੜਾ ਸਿਨੈਰੀਓ ਹੁਣ ਬਣਿਆ ਹੋਇਆ ਉੱਥੇ ਸਾਡੇ।
ਜੀ ਕੰਬੋਜ ਸਾਹਿਬ, ਇੱਕ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਬਣਦਾ, ਮੇਰੇ ਖਿਆਲ 'ਚ ਦੋ ਸਾਲ ਪਹਿਲਾਂ ਵੀ ਪੁੱਛ ਲੈਣਾ ਚਾਹੀਦਾ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਧੜਾ ਜੋ ਵੀ ਕੁਝ ਹੋਇਆ ਉਹਨਾਂ ਦਿਨਾਂ 'ਚ, ਜਦੋਂ ਚਰਨਜੀਤ ਸਿੰਘ ਚੰਨੀ ਦੇ ਸਿਰ ਤੇ ਤਾਜ ਸਜਿਆ ਮੁੱਖ ਮੰਤਰੀ ਦਾ, ਤਾਂ ਜਦੋਂ ਉਹ ਇੱਕਦਮ ਛੱਡ ਕੇ ਬਾਹਰ ਹੋਏ congress ਤੋਂ ਤੇ ਫਿਰ ਬਾਅਦ 'ਚ ਉਹ ਭਾਰਤੀ ਜਨਤਾ ਪਾਰਟੀ 'ਚ ਗਏ, ਤਾਂ ਕੈਪਟਨ ਕੈਂਪ ਕਾਫੀ ਜ਼ਿਆਦਾ ਚਲਾ ਗਿਆ ਸੀ ਉਹਨਾਂ ਦੇ ਨਾਲ ਹੀ।
ਹਾਂਜੀ,
ਤੁਸੀਂ ਵੀ ਕੈਪਟਨ ਪਰਿਵਾਰ ਦੇ ਕਹਿ ਲਓ ਜਾਂ ਪ੍ਰਨੀਤ ਕੌਰ ਉਹਨਾਂ ਦੇ ਉਹਨਾਂ ਦੇ ਵਫਾਦਾਰਾਂ ਚੋਂ ਗਿਣੇ ਜਾਂਦੇ ਰਹੇ ਹੋ, ਤੁਸੀਂ ਕਿਉਂ ਉਦੋਂ ਫੈਸਲਾ ਲਿਆ ਕਿ ਤੁਸੀਂ ਉਹਨਾਂ ਨਾਲ ਨਹੀਂ ਜਾਣਾ, ਤੁਸੀਂ congress 'ਚ ਹੀ ਬਣੇ ਰਹਿਣਾ?
ਦੇਖੋ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਤੁਸੀਂ ਨਾ ਛੱਡੋ।
ਤੁਸੀਂ ਇਹ ਵੀ ਕਿਹਾ ਸੀ?
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਤੁਹਾਨੂੰ congress ਨੇ ਬਹੁਤ ਵੱਡੀ ਰਿਸਪੈਕਟ ਦਿੱਤੀ ਹੈ। ਇੱਕ ਵਕਤ ਐਸਾ ਸੀ ਜਦੋਂ ਕੈਪਟਨ ਸਾਹਿਬ ਅਕਾਲੀ ਦਲ 'ਚ ਸੀਗੇ, ਇਹਨਾਂ ਨੂੰ ਇਹਨਾਂ ਨੂੰ ਪੰਜਾਬ ਦੇ ਅੰਦਰ ਉਹਨਾਂ ਨੇ ਕੋਈ ਟਿਕਟ ਵੀ ਨਹੀਂ ਸੀ ਦਿੱਤੀ ਵਿਧਾਨ ਸਭਾ ਦੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੁਸੀਂ ਦੇਖੋ ਕਿ ਉਹ ਤੋਂ ਬਾਅਦ ਸੋਨੀਆ ਜੀ ਨੇ, congress ਪਾਰਟੀ ਨੇ ਇਹਨਾਂ ਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਅਠਾਨਵੇਂ ਦੇ ਵਿੱਚ, ਇਹ ਚੋਣ ਹਾਰ ਗਏ ਅਠਾਨਵੇਂ ਦੇ ਐਂਡ ਆਫ ਦਾ ਅਠਾਨਵੇਂ ਅਠਾਨਵੇਂ ਤੇ ਫਿਰ ਉਹਨੇ ਇਹਨਾਂ ਨੂੰ ਪ੍ਰਦੇਸ਼ congress ਕਮੇਟੀ ਦਾ ਪ੍ਰਧਾਨ ਬਣਾਤਾ।
ਜੀ,
ਪ੍ਰਧਾਨ ਬਣ ਕੇ ਤੇ ਉੱਨੀ ਹਾਂਜੀ ਉੱਨੀ ਸੌ ਨੜਿਨਵੇਂ ਚ ਫੇਰ ਇਹਨਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਜਦੋਂ ਮਹਾਰਾਣੀ ਪ੍ਰਨੀਤ ਕੌਰ ਇੱਥੋਂ ਜਿੱਤੇ ਹੈਗੇ ਆ। ਦੋ ਹਜ਼ਾਰ ਚ ਸਰਕਾਰ, ਦੋ ਚ ਸਰਕਾਰ ਬਣੀ, ਇਹਨਾਂ ਨੂੰ ਮੁੱਖ ਮੰਤਰੀ ਬਣਾਤਾ। ਤਿੰਨ ਵਾਰ ਪ੍ਰਦੇਸ਼ congress ਕਮੇਟੀ ਦਾ ਪ੍ਰਧਾਨ ਬਣਾਤਾ, ਦੋ ਵਾਰ ਇਹਨਾਂ ਨੂੰ ਮੁੱਖ ਮੰਤਰੀ ਬਣਾਤਾ ਤੇ ਪੰਜ ਵਾਰ ਪਾਰਲੀਮੈਂਟ ਦਾ ਟਿਕਟ, ਮਤਲਬ ਇਹਨਾਂ ਦੇ ਘਰੇ ਆ ਗਈ ਪਾਰਲੀਮੈਂਟ। ਇਹਨਾਂ ਦੇ ਬੇਟੇ ਨੂੰ ਬਠਿੰਡੇ ਤੋਂ ਟਿਕਟ ਦਿੱਤੀ ਹੈ ਜੀ, ਉਹ ਲੂਜ਼ ਕਰ ਗਏ। Then ਇਹਨਾਂ ਨੂੰ ਸਮਾਣੇ ਤੋਂ ਉਹਨਾਂ ਦੇ ਬੇਟੇ ਨੂੰ ਟਿਕਟ ਦਿੱਤੀ, ਫੇਰ ਵੀ ਹਾਰ ਗਏ। ਹੋਰ congress ਪਾਰਟੀ ਇਹਨਾਂ ਨੂੰ ਕੀ ਦਿੰਦੀ ਜੀ? ਠੀਕ ਹੈ ਨੀ? ਉਹ ਐਮਐਲਏ ਜਦੋਂ ਪੰਜਾਬ ਦੇ ਅੰਦਰ ਇਹਨਾਂ ਦੇ ਅਗੇਂਸਟ ਖੜ ਗਏ ਜਦ, ਤਾਂ ਉਹਨਾਂ ਨੂੰ ਫਿਰ ਫੈਸਲਾ ਕਰਨਾ ਪਿਆ। ਮੈਨੂੰ ਇਹਨਾਂ ਨੇ ਕਿਹਾ ਸੀ ਕਿ you come with us, ਤੇ ਮੈਂ ਕਿਹਾ ਵੀ ਮੈਂ ਬਿਲਕੁਲ ਨਹੀਂ ਜਾਂਦਾ ਬੀਜੇਪੀ 'ਚ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨੀ? ਤੇ ਤੁਸੀਂ ਅੱਜ ਤੁਸੀਂ ਦੇਖੋ ਵੀ ਕੀ ਹਾਲ ਹੋਇਆ ਹੈ।
ਕੈਪਟਨ ਪਰਿਵਾਰ ਦੇ ਜਾਂ ਮੋਤੀ ਬਾਗ ਦੇ ਕਿੰਨੇ ਕੁ ਵਫਾਦਾਰ ਨੇ ਤੁਹਾਡੇ ਵਰਗੇ ਪੁਰਾਣੇ ਜਿਹੜੇ ਉਹਨਾਂ ਦੇ ਹਮਦਰਦ ਨੇ, ਜਿਹੜੇ ਨਹੀਂ ਗਏ, ਇਸ ਵਕਤ congress ਮੌਜੂਦ ਨੇ?
ਬਿਲਕੁਲ ਨਹੀਂ ਗਏ ਹੈ ਕਿ congress ਸਾਰੀ ਪਾਰਟੀ ਪਟਿਆਲੇ ਦੀ ਖੜੀ ਹੈ। ਅਸੀਂ ਸਾਰਿਆਂ ਨੂੰ ਮਤਲਬ ਕਿ ਬੜਾ ਪਿਆਰ ਨਾਲ ਸੰਭਾਲਿਆ ਹੋਇਆ। ਮੈਜੋਰਟੀ ਹੈ ਜਿਹੜੀ ਹੈਗੀ ਇੱਥੇ congress ਵਰਕਰ ਸਾਡੇ ਕੋਲ ਹੈ। ਠੀਕ ਆ, ਕਈ ਵਾਰੀ ਐਂ ਤਾਂ ਵੱਡੇ ਇਹ ਵੀ ਚਲੇ ਗਏ, ਹੋਰ ਲੀਡਰ ਵੀ ਆਉਂਦੇ ਜਾਂਦੇ ਆ। ਹਾਂਜੀ, ਤੇ ਉਹ ਐ ਕੁਝ ਲੋਕ ਤਾਂ ਚਲੇ ਜਾਂਦੇ ਹੈਗੇ ਆ, ਪਰ ਮੈਜੋਰਟੀ congress ਬਹੁਤ ਸਟਰੋਂਗ ਆ ਪਟਿਆਲੇ ਦੀ।
ਇਹ ਸਵਾਲ ਮੇਰਾ ਪੁੱਛਣ ਦਾ ਇੱਕ ਮਕਸਦ ਸੀਗਾ ਕਿ ਜਿਹੜੀਆਂ ਵੀ ਤੁਸੀਂ ਉੱਨੀ ਸੌ ਨੜਿਨਵੇਂ ਦੀ ਚੋਣ ਕਹਿ ਲਓ ਪ੍ਰਨੀਤ ਕੌਰ ਉਹਨਾਂ ਦੀ, ਉਸ ਤੋਂ ਅਗਲੀਆਂ ਲਗਾਤਾਰ ਦੋ ਚੋਣਾਂ ਜਦੋਂ ਜਿੱਤੇ ਨੇ, ਤਾਂ ਉਹਨਾਂ 'ਚ ਤੁਹਾਡਾ ਯੋਗਦਾਨ ਬੜਾ ਰਿਹਾ, ਜਾਂ ਤੁਹਾਡਾ ਜਾਂ ਤੁਹਾਡੇ ਵਰਗੇ ਉਹ ਕਾਂਗਰਸੀ ਜਿਹੜੇ ਅੱਜ congress 'ਚ ਹੀ ਬੈਠੇ ਨੇ, ਤਾਂ ਕੀ ਲੱਗਦਾ, ਤੁਸੀਂ ਤਾਂ ਹੁਣ ਚੰਗੀ ਤਰ੍ਹਾਂ ਜਾਣਦੇ ਹੋ ਸਾਰੀ ਰਣਨੀਤੀ, ਪਟਿਆਲਾ ਹਲਕੇ ਨੂੰ ਬਖੂਬੀ ਜਾਣਦੇ ਹੋ, ਜੰਪਲ ਇੱਥੋਂ ਦੇ ਹੋ ਤੁਸੀਂ, ਕਿ ਇਸ ਵਾਰ ਪ੍ਰਨੀਤ ਕੌਰ ਕਿਸ ਦਮ ਦੇ ਉੱਤੇ ਜਾਂ ਕਿਸ ਆਧਾਰ ਦੇ ਉੱਤੇ ਲੜਾਈ ਲੜਦੇ ਨੇ, ਕਿਹੜੇ ਮੋਢਿਆਂ ਦੇ ਉੱਤੇ ਲੜਾਈ ਲੜਦੇ ਨੇ, ਕੀ ਸਫਲ ਹੋ ਸਕਣਗੇ ਉਹ?
ਦੇਖੋ, ਪਹਿਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਮਿਹਨਤ ਕੀਤੀ, ਦੇਖੋ ਅਸੀਂ ਬਹੁਤ ਮਿਹਨਤੀ ਪਰਿਵਾਰਾਂ ਚੋਂ ਆਏ ਹਾਂ ਤੇ ਮਿਹਨਤ ਕਰਕੇ ਇੱਥੇ ਤੱਕ ਆਏ ਹਾਂ। ਵੀਹ ਸਾਲ ਮੈਂ ਪਾਰਟੀ ਦਾ ਪ੍ਰੈਜ਼ੀਡੈਂਟ ਰਿਹਾ, ਮੈਂ ਕਦੇ ਇੱਕ ਦਿਨ ਘਰੇ ਨਹੀਂ ਬੈਠਾ ਮੈਂ ਤਾਂ ਔਰ ਇਹ ਕਿਵੇਂ ਕਿਵੇਂ ਹਾਂ, ਜ਼ਿਲ੍ਹਾ ਪਟਿਆਲਾ ਦਾ ਪ੍ਰੈਜ਼ੀਡੈਂਟ ਸੀ, ਪੂਰੀ ਪਾਰਲੀਮੈਂਟ ਮੈਂ ਆਪ ਦੇਖਦਾ ਹੁੰਦਾ ਸੀ।
ਜੀ। ਜ਼ਿਲ੍ਹਾ ਪਟਿਆਲਾ ਦੇ ਹਾਂ,
ਇਹ ਜੀ ਸਾਰੀ ਇਲੈਕਸ਼ਨ ਮੈਂ ਆਪ ਮੂਹਰੇ ਹੋ ਕੇ ਲੜਾਉਂਦਾ ਹੁੰਦਾ ਸੀ ਉਹਨਾਂ ਨੂੰ ਵਰਕਰਾਂ ਨੂੰ ਵੀ ਇਹ ਕਿੱਥੇ ਕਿੱਥੇ ਕਿਵੇਂ ਸੈੱਟ ਕਰਨਾ ਹੈਗਾ।
ਜੀ,
ਉਹ ਉਹਦਾ ਅੱਛਾ, ਸੈਕੰਡ ਤੁਸੀਂ ਇਹ ਕਿਹਾ ਵੀ ਉਹ ਕਿਹੜੇ ਦਮ ਦੇ ਉੱਤੇ ਚੋਣ
ਹੁਣ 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 ਬਲਕਿ ਕਿਉਂਕਿ ਵਿਰੋਧ ਦਾ ਸਾਹਮਣਾ ਹੋ ਰਿਹਾ, ਨਾਭੇ ਹੋਇਆ, ਪਾਤੜਾਂ ਹੋਇਆ,
ਸਾਰੇ ਥਾਂ ਹੀ ਹੋ ਰਿਹਾ, ਉਹਨਾਂ ਦਾ ਬਨੂੜ ਵੀ ਹੋਇਆ, ਸਾਰੀ ਥਾਂ ਹੀ ਹੋ ਰਿਹਾ। ਹਲੇ ਤਾਂ ਅੱਗੇ ਇਹ ਫਾਰਮਰਸ ਨੇ, ਦੇਖੋ ਸਾਨੂੰ ਸਮਝ ਲੈਣਾ ਚਾਹੀਦਾ ਕਿ ਇਹਨਾਂ ਨੂੰ ਤਾਂ ਇਹ ਹੈ ਕਿ ਸ਼ਾਇਦ ਅਸੀਂ ਮੋਦੀ ਸਾਹਿਬ ਦੇ ਨਾਂ ਦੇ ਉੱਤੇ ਚੋਣ ਜਿੱਤ ਲਈਏ।
ਜੀ
ਵੀ ਮੇਰੀ ਗੱਲ ਸੁਣੋ ਤੁਸੀਂ, ਪੰਜਾਬ ਦਾ ਕਿਸਾਨ ਪੰਜਾਬੀ, ਚਾਹੇ ਉਹ ਸਿੰਘੂ ਬਾਰਡਰ ਤੇ ਚਾਹੇ ਟਿੱਕਰੀ ਬਾਰਡਰ ਤੇ ਕਿਤੇ ਵੀ ਜਿਹੜੇ ਬੈਠੇ ਸੀ, ਤੁਸੀਂ ਇਹ ਦੇਖੋ ਵੀ ਲਗਭਗ ਅੱਠ ਸੱਤ ਸੌ ਤੋਂ ਵੱਧ ਜਾਨਾਂ ਜਿਹੜੀਆਂ ਉੱਥੇ ਕਿਸਾਨਾਂ ਦੀਆਂ ਗਈਆਂ, ਕਿੰਨੇ ਮਤਲਬ ਕਹਿਣ ਦਾ ਵੀ ਉੱਥੇ ਨੁਕਸਾਨ ਹੋਇਆ ਹੈਗਾ, ਠੀਕ ਹੈ ਜੀ।
ਜੀ। ਹੂੰ
ਦੂਜਾ ਰੀਸੈਂਟਲੀ ਜਿਹੜਾ ਦੋ ਢਾਈ ਦੋ ਮਹੀਨੇ ਪਹਿਲਾਂ ਹੋਇਆ, ਮੈਂ ਤੁਹਾਨੂੰ ਦੱਸਾਂ, ਤੇ ਉਹ ਜੇ ਅੱਜ ਸ਼ੰਭੂ ਦੇ ਬਾਰਡਰ ਤੇ ਨੇ ਚਾਹੇ ਖਨੌਰੀ ਦੇ ਬਾਰਡਰ ਤੇ ਨੇ, ਖਨੌਰੀ ਵੀ ਦੇ ਨਾਲ ਜਿਹੜਾ ਪਿੰਡ ਆ ਸਾਡਾ ਢਾਬੀ ਗੁਜਰਾਂ, ਉੱਥੇ ਧਰਨਾ ਲੱਗਿਆ।
ਹੂੰ ਖਨੌਰੀ ਦੇ, ਹੂੰ ਜੀ ਜੀ ਜੀ
ਉਹ ਜਿਹੜੇ ਤੁਹਾਨੂੰ ਮੈਂ ਤੁਹਾਡੀ ਨੌਲੇਜ ਚ ਲਿਆਉਣਾ ਚਾਹੁੰਦਾ ਕਿ ਜਿਹੜੀ ਉਹਦੀ ਸ਼ੁਭਕਰਨ ਦੀ ਵੀ ਜਿਹੜੀ ਐਫ ਮੌਤ ਹੋਈ ਆ, ਉਹਦੀ ਐਫ ਆਈ ਆਰ ਵੀ ਪਾਤੜਾਂ ਥਾਣੇ ਦੇ ਵਿੱਚ ਹੋਈ ਹੈ, That falls in Patiala.
ਮੌਤ ਹੋਈ ਹੈ ਜੀ। Patiala Lok Sabha constituency ਜੀ ਜੀ ਜੀ
ਹਾਂ, Patiala Lok Sabha constituency ਸ਼ਤਰਾਣੇ ਹਲਕੇ ਦਾ ਤੁਹਾਡਾ ਹੈਗਾ ਉਹ। ਤੇ ਇਦਾਂ ਹੀ ਇੱਕ ਸੌ ਪਚੱਤਰ ਐਮ ਐਲ ਆਰਸ ਮੇਰੀਆਂ ਇੱਥੇ ਜਿਹੜੇ ਸ਼ੰਭੂ ਜਦੋਂ ਗੋਲੀਆਂ ਚੱਲੀਆਂ, ਅਸੀਂ ਸਾਰੇ ਰਾਤ ਨੂੰ ਉੱਥੇ ਪਹੁੰਚੇ।
ਹੂੰ
ਮੈਂ ਤੁਹਾਨੂੰ ਦੱਸਾਂ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਗਏ, ਅਸੀਂ ਖੁਦ ਉਹਨਾਂ ਦਾ ਇਲਾਜ ਕਰਾਉਂਦੇ ਰਹੇ ਉੱਥੇ ਜਿਹੜੇ ਬੰਦੇ ਜ਼ਖਮੀ ਆਏ ਸੀ, ਕਿਸੇ ਦੀ ਲੱਤ ਤੋੜਤੀ, ਕਿਸੇ ਦੇ ਸਿੱਧੀਆਂ ਗੋਲੀਆਂ ਵੱਜੀਆਂ, ਪਿੱਠਾਂ ਤੇ ਛਾਣਨੀ ਹੋਏ ਪਏ ਸੀਗੇ, ਕਿਸੇ ਦੇ ਅੱਖ ਤੇ, ਕਿਤੇ ਕਿਤੇ।
ਹੂੰ ਜੀ ਹੂੰ
ਅਸੀਂ ਸਾਰਿਆਂ ਦੇ ਜੇ ਕਿਤੇ ਸਰਕਾਰੀ ਉੱਥੇ ਸਹੂਲਤ ਨਹੀਂ ਸੀ, ਪ੍ਰਾਈਵੇਟ ਹਸਪੀਟਲਾਂ 'ਚ ਉਹਨਾਂ ਦੇ ਕਿਸੇ ਦੇ ਪਲਸਤਰ ਲਵਾਏ, ਕਿਸੇ ਦਾ ਕਿਤੇ ਕਿਤੇ, ਆਪਣੀਆਂ ਗੱਡੀਆਂ ਕਰਕੇ ਕਿਸੇ ਨੂੰ ਗੁਰਦਾਸਪੁਰ, ਅੰਮ੍ਰਿਤਸਰ, ਸਾਰੇ ਥਾਂ ਅਸੀਂ ਭੇਜਿਆ।
ਜੀ
ਮੈਂ ਤੁਹਾਨੂੰ ਦੱਸਾਂ, ਸਾਡੀ ਡਿਊਟੀ ਬਣ ਜਾਂਦੀ ਹੈ, ਇਹ ਇਹ ਸਾਡੀ ਡਿਊਟੀ ਹੈ ਕਿ ਅਸੀਂ, ਇਹ ਸਾਡੇ ਹੀ ਨੇ, ਪੰਜਾਬ ਦੇ ਸਾਡੇ ਭਰਾ ਨੇ ਇਹ।
ਜੀ ਹੂੰ ਜੀ।
ਸੋ ਹੁਣ ਜਿਹੜਾ ਇੰਨੀਆਂ ਗੋਲੀਆਂ ਚੱਲੀਆਂ ਸਾਡੀ ਜੂਹ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਮਾਰਿਆ, ਚਾਹੇ ਉਹ ਉੱਥੇ ਢਾਬੀ ਗੁਜਰਾਂ ਖਨੌਰੀ ਮਾਰਿਆ ਹੋਵੇ, ਚਾਹੇ ਇੱਥੇ ਮਾਰਿਆ ਹੋਵੇ।
ਹੂੰ
ਤੇ ਮੇਰੀ ਗੱਲ ਇਹ ਸੁਣੋ ਵੀ ਇਹ ਨਰਿੰਦਰ ਮੋਦੀ ਹੁਣੀ ਤਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਇਵੇਂ ਮਾਰਨ ਤੇ ਲੱਗੇ ਹੋਏ ਆ, ਇਹ ਮੋਦੀ ਸਾਹਿਬ ਦੇ ਨਾਂ ਦੇ ਉੱਤੇ ਨਾਂ ਦੇ ਉੱਤੇ ਵੋਟਾਂ ਮੰਗਣਗੇ ਤਾਂ ਕੌਣ ਇਹਨਾਂ ਨੂੰ ਵੋਟ ਦੇਗਾ ਜੀ? ਦੇਖੋ ਤੁਸੀਂ ਆਹ ਦੇਖ ਹੀ ਲਿਆ, ਹਾਲੇ ਤਾਂ ਨਿਕਲੇ ਹੀ ਨੇ ਨਾ ਜੀ ਇਹ।
ਜੀ।
ਤਾਂ ਤੁਸੀਂ ਦੇਖੋ ਇਹਨਾਂ ਦਾ ਨਾ ਇਹਨਾਂ ਨੂੰ ਉੱਥੇ ਵੜਨ ਦਿੱਤਾ, ਨਾ ਉੱਥੇ ਵੜਨ ਦਿੱਤਾ, ਨਾ ਇੱਥੇ। ਇਹ ਤਾਂ ਸਾਰੇ, ਇਹ ਤਾਂ ਹਾਲੇ ਅੱਗੇ ਚੱਲੇਗਾ।
ਜੀ
ਤੇ ਇੱਕ ਹਜ਼ਾਰ ਤੋਂ ਉੱਤੇ ਪਿੰਡ ਆ, ਤੇ ਇਕੱਲੇ ਸ਼ਹਿਰਾਂ ਦੇ ਦੇ ਸਿਰ ਦੇ ਤਾਂ ਨਹੀਂ ਤੁਸੀਂ ਚੋਣ ਲੜ ਲੋਗੇ ਹੈ ਜੀ।
ਹੂੰ
ਸਾਡੇ ਜਿਹੜੀ ਸਤਾਰਾਂ ਲੱਖ ਵੋਟ ਦੇ ਵਿੱਚੋਂ ਨੀਅਰ ਅਬਾਊਟ ਸਾਢੇ ਚੌਦਾਂ ਪੰਦਰਾਂ ਲੱਖ ਵੋਟ ਜਿਹੜੀ ਰੂਰਲ ਆ, ਸੈਮੀ ਅਰਬਨ ਵੋਟ ਹੈਗੀ ਹੈ।
ਹੂੰ
ਹਾਂਜੀ, ਸੋ ਇਹ ਸਾਰੀਆਂ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਬਹੁਤੀ ਕੈਂਪੇਨ ਨੂੰ ਚਲਾ ਪਾਉਣ ਜਾਂ।
ਜੀ ਤੁਸੀਂ ਮੁੱਖ ਦਾਅਵੇਦਾਰ Dr. Gandhi ਦੇ ਆਉਣ ਤੱਕ ਵੀ ਕਹਿ ਲਓ ਜਾਂ ਅੱਜ ਵੀ ਤੁਸੀਂ ਆਪਣਾ ਦਾਅਵਾ ਪ੍ਰਗਟ ਕਰ ਰਹੇ ਹੋ ਕਿ ਮੈਂ ਲੋਕ ਸਭਾ ਚੋਣਾਂ ਲੜਨ ਦਾ ਮੁੱਖ ਦਾਅਵੇਦਾਰ ਹਾਂ congress ਦੀ ਟਿਕਟ ਦੇ ਉੱਤੇ ਪਟਿਆਲਾ ਲੋਕ ਸਭਾ ਹਲਕੇ ਤੋਂ, ਪਰ ਜੋ ਪਟਿਆਲਾ ਦੇ ਵਿਧਾਨ ਸਭਾ ਹਲਕੇ ਨੇ ਉਹਨਾਂ ਸਾਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਕਾਬਜ ਹੈ, ਤਾਂ ਉਹ ਕਿਸ ਤਰ੍ਹਾਂ ਤੁਸੀਂ ਲੱਗਦਾ ਕਿ ਤੁਹਾਡੀ ਜੇਕਰ ਤੁਹਾਨੂੰ ਟਿਕਟ ਮਿਲ ਵੀ ਜਾਂਦੀ ਹੈ ਤਾਂ ਕਿਸ ਤਰ੍ਹਾਂ ਉਹਨੂੰ ਜਿੱਤ 'ਚ ਜਿਹੜਾ ਤਬਦੀਲ ਕਰੋਗੇ ਤੁਸੀਂ?
ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿੰਨੇ ਵੀ ਸਾਡੇ ਇੱਥੇ ਵਿਧਾਨ ਸਭਾ ਹਲਕੇ ਆ ਨੇ ਜਿਨ੍ਹਾਂ ਦੇ ਪਹਿਲਾਂ ਚੋਣ ਲੜੀ ਹੈ ਹੁਣ,
ਹਾਂਜੀ।
ਉਹ ਸਾਰਿਆਂ ਨੇ ਇੱਕ ਸਾਂਝੇ ਤੌਰ ਤੇ ਲਿਖ ਕੇ ਦਿੱਤਾ ਕਿ ਇਹ ਜਿਹੜੀ ਟਿਕਟ ਆ
ਹੂੰ
ਸਰਦਾਰ ਲਾਲ ਸਿੰਘ ਜੀ ਨੂੰ ਜਾਂ ਹਰਦਿਆਲ ਸਿੰਘ ਉਹਨਾਂ ਨੂੰ ਇਹ ਮਿਲਣੀ ਚਾਹੀਦੀ ਹੈ। ਪਰ ਅਸੀਂ
congress ਦੇ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਜਿਹੜੇ ਆਗੂ ਨੇ।
ਹਾਂਜੀ ਹਾਂ, ਤੇ ਪਰ ਅਸੀਂ ਚਾਰ ਬੰਦੇ ਆ ਐਪਲੀਕੈਂਟ ਜਿਹੜੇ ਚ ਹੈਗੇ ਆ, ਜਿਹਦੇ ਵਿੱਚ ਸਰਦਾਰ ਲਾਲ ਸਿੰਘ ਜੀ, ਮੈਂ ਹਾਂ, ਸਾਡੀ ਇੱਕ ਲੜਕੀ ਹੈਗੀ ਆ ਗੁਰਸ਼ਰਨ ਕੌਰ ਰੰਧਾਵਾ, ਤੇ ਇੱਕ ਸਾਡੇ ਅਮਿਤ ਬਾਬਾ ਸੈਣੀ ਨੇ ਡੇਰਾਬੱਸੀ ਤੋਂ, ਹੀ ਯੰਗ ਬੁਆਏ, ਬਹੁਤ ਪੁਸ਼ਿੰਗ ਹੈ, ਕੰਮ ਕਰਨ ਵਾਲਾ ਬੱਚਾ ਹੈ ਉਹ।
ਜੀ ਜੀ ਹੂੰ ਜੀ ਜੀ
ਸੋ ਇਹ ਚਾਰਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਹੈਗੀ ਆ।
ਜੀ
ਸੋ ਇਹ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ, ਅਸੀਂ ਤਾਂ ਇਹ ਕਹਿੰਦੇ ਹੈਗੇ ਵੀ ਤੁਸੀਂ ਜੇ ਦੇਣੀ ਹੈ ਇਹਨਾਂ ਦੇ ਵਿੱਚੋਂ ਤੇ ਤੁਸੀਂ ਕਿਸੇ ਨੂੰ ਵੀ ਦਿਓ ਤੁਸੀਂ।
ਜੀ ਜੀ
ਸੋ ਉਹ ਐਸੀ ਗੱਲ ਨਹੀਂ, ਵਰਕਰ ਸਾਡਾ ਬਹੁਤ ਤਿਆਰ ਆ। ਜਿਹੜੇ ਇਹ ਐਮ ਐਲ ਏ ਆ, ਇਹ ਐਮ ਐਲ ਏ ਦੀ ਕਾਰਜਕਾਰੀ ਕੀ ਹੈ ਜੀ ਦੱਸੋ? ਦੋ ਸਾਲ ਦੇ ਅੰਦਰ ਕਿਤੇ ਇੱਟ ਲਾਈ ਆ, ਕਿਤੇ ਕੋਈ ਕੰਮ ਹੋਏ ਆ? ਹਰ ਥਾਂ ਤੇ ਲੂਟਿੰਗ ਚੱਲ ਰਹੀ ਆ। ਥਾਣੇ ਥਾਂ ਜਿਹੜੇ ਹੈਗੇ ਆ ਉਹ ਠੇਕੇ ਤੇ ਦਿੱਤੇ ਹੋਏ ਆ, ਤਹਿਸੀਲਾਂ ਠੇਕੇ ਤੇ ਦਿੱਤੀਆਂ ਹੋਈਆਂ ਹੈਂ ਜੀ, ਵੀਡੀਓ ਦਫ਼ਤਰ ਠੇਕੇ ਤੇ ਦਿੱਤੇ ਹੋਏ ਆ। ਹਰ ਮਹਿਕਮੇ ਦੇ ਅੰਦਰ ਤੁਸੀਂ ਇਹ ਦੇਖੋ ਵੀ ਬਿਨਾਂ ਪੈਸੇ ਦੇ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ। ਕਿਉਂਕਿ ਕਾਰਜਕਾਰੀ ਜਦੋਂ ਸਰਕਾਰ ਦੀ ਦੀ ਕਾਰਜਕਾਰੀ ਦੇ ਅਗੇਂਸਟ ਹੀ ਮਤਲਬ ਕਿ ਜਿਹੜਾ ਇਨਕੰਬੈਂਸੀ ਇਤਨੀ ਜ਼ਿਆਦਾ ਹੈ ਇਹਨਾਂ ਦੀ, ਤਾਂ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਛੱਡ ਦਿਓ ਗੱਲਾਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਡਾਕਟਰ ਬਲਵੀਰ ਸਿੰਘ ਜੀ ਉੱਥੋਂ ਸਿਹਤ ਮੰਤਰੀ ਨੇ, ਪਟਿਆਲਾ ਦਿਹਾਤੀ ਤੋਂ ਉਹ ਐਮ ਐਲ ਏ ਬਣੇ ਤੇ ਹੁਣ ਮਿਨਿਸਟਰ ਨੇ।
ਜੀ। ਸਿਹਤ ਮੰਤਰੀ ਜਿਹੜੇ ਜੀ, ਐਮ ਐਲ ਏ ਨੇ
ਮੈਂ ਤੁਹਾਡੇ ਸਾਹਮਣੇ ਅੱਜ ਹੀ ਬੈਠਾ ਕਹਿ ਰਿਹਾ ਕਿ ਪਟਿਆਲਾ ਦਿਹਾਤੀ ਤੋਂ ਹੀ ਉਹ ਹਾਰ ਜਾਣਗੇ। ਹੋਰ ਦੱਸੋ ਤੁਸੀਂ, ਬਾਕੀਆਂ ਦਾ ਛੱਡੋ ਤੁਸੀਂ, ਬਾਕੀ ਅੱਠ ਹਲਕਿਆਂ ਦਾ ਤਾਂ ਤੁਸੀਂ ਛੱਡੋ ਕੀ ਹੋਣਾ, ਠੀਕ ਹੈ ਨਹੀਂ, ਉਹ ਆਪਣੇ ਹਲਕੇ ਤੋਂ ਚੋਣ ਨਹੀਂ ਜਿੱਤ ਸਕਦੇ।
ਇਸ ਵਾਰ। ਹੂੰ ਜੀ ਜੀ। ਆਪਾਂ ਪ੍ਰਨੀਤ ਕੌਰ ਉਹਨਾਂ ਦੀ ਗੱਲ ਕਰ ਲਈ, ਯਾਨੀ ਕਿ ਬੀਜੇਪੀ ਦੀ ਗੱਲ ਕਰ ਲਈ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈ, ਡਾਕਟਰ ਬਲਬੀਰ ਸਿੰਘ ਹੋਰਾਂ ਦੀ ਗੱਲ ਕੀਤੀ ਹੈ, ਡਾਕਟਰ ਧਰਮਵੀਰ ਗਾਂਧੀ ਦੀ ਵੀ ਗੱਲ ਕਰ ਲਈ। ਆਪਾਂ ਸ਼ੁਰੂਆਤ ਇੱਥੋਂ ਕੀਤੀ ਹੈ ਕਿ ਤੁਹਾਡੇ ਸ਼ਰੀਕ ਬਣ ਗਏ ਨੇ ਉਹ। ਅਕਾਲੀ ਦਲ ਨੂੰ ਇਗਨੋਰ ਕਰਕੇ ਚੱਲ ਰਹੇ ਹਾਂ ਅਸੀਂ। ਸੁਖਬੀਰ ਸਿੰਘ ਬਾਦਲ ਨੇ ਜਿਹੜੀ ਯਾਤਰਾ ਸ਼ੁਰੂ ਕੀਤੀ ਹੋਈ ਆ, ਹਾਲੇ ਕੁਝ ਦਿਨ ਪਹਿਲਾਂ ਹੀ ਪਟਿਆਲੇ ਵੀ ਆ ਕੇ ਗਈ ਹੈ। ਕੀ ਲੱਗਦਾ ਨਹੀਂ ਕਿ ਅਕਾਲੀ ਦਲ ਨੂੰ ਇਗਨੋਰ ਕਰਨਾ ਜਿਹੜਾ ਹੈਗਾ ਉਹ ਖਤਰੇ ਤੋਂ ਖਾਲੀ ਨਹੀਂ ਰਹੇਗਾ?
ਨਹੀਂ, ਇਗਨੋਰ ਆਪਾਂ ਕਿਸੇ ਨੂੰ ਨਹੀਂ ਕਰ ਸਕਦੇ, ਠੀਕ ਹੈ ਨਹੀਂ।
ਜੀ
ਉਹਨਾਂ ਦਾ ਆਪਣਾ ਵੋਟ, ਕਿਉਂਕਿ ਆਮ ਆਦਮੀ ਪਾਰਟੀ ਦਾ ਕੋਈ ਆਪਣਾ ਵੋਟ ਬੈਂਕ ਹੀ ਨਹੀਂ ਹੈ, ਉਹ ਤਾਂ ਹਵਾ 'ਚ ਆਇਆ, ਹਵਾ 'ਚ ਉੱਡ ਜਾਣਾ, ਮੈਂ ਤੁਹਾਨੂੰ ਦੱਸਾਂ।
ਹੂੰ ਜੀ।
ਹਾਂ ਹਾਂਜੀ, congress ਦਾ ਵਿਰੋਧੀ ਵੋਟ ਹੈ, ਅਕਾਲੀ ਦਲ ਦਾ ਜਿਹੜਾ ਕੋਈ ਵਿਰੋਧੀ ਸੀ ਵੋਟ।
congress ਦਾ ਵਿਰੋਧੀ ਵੋਟ ਜਿਹੜਾ ਪਿਆ ਸੀ ਜੀ, ਜਾਂ ਅਕਾਲੀ ਦਲ ਦਾ ਵਿਰੋਧੀ ਪਿਆ ਸੀ।
ਪਰ ਜੋ ਪਿਛਲਾ ਜਿਹੜਾ ਮਤਲਬ ਕਿ ਇਲੈਕਸ਼ਨ ਸੀ, ਮੈਨੂੰ ਇਹ ਲੱਗਿਆ ਕਿ ਅਕਾਲੀ ਦਲ ਦਾ ਵੋਟ ਬੈਂਕ ਉੱਥੇ ਦਾ ਉੱਥੇ ਹੀ ਖੜ ਗਿਆ ਸੀਗਾ, ਜੋ ਪਹਿਲਾਂ ਵੀ ਸੀਗਾ।
ਹੂੰ
ਮੈਂ ਉਹ ਕਿਉਂਕਿ ਅਸੀਂ ਕੈਲਕੂਲੇਸ਼ਨ ਤਾਂ ਸਾਰੇ ਕਰਦੇ ਰਹਿੰਦੇ ਹੈਗੇ ਆ, ਤੇ ਉਹਦੇ ਵਿੱਚ ਮੈਨੂੰ ਜੋ ਇਹ ਲੱਗ ਰਿਹਾ ਕਿ ਸ਼ਾਇਦ ਉਹਦੇ 'ਚ ਉਹਨਾਂ ਦਾ ਵੋਟ ਬੈਂਕ ਹੁਣ ਘਟੇਗਾ, ਵਧੇਗਾ ਨਹੀਂ।
ਜੀ ਹੂੰ ਹੂੰ
ਹਲੇ ਵੀ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਘਟਿਆ ਨਹੀਂ ਅਕਾਲੀ ਦਲ ਦੇ ਪ੍ਰਤੀ, ਮੈਂ ਤੁਹਾਨੂੰ ਸਾਫ਼ ਦੱਸਦਾ।
ਜੀ
ਸੋ ਠੀਕ ਹੈ, ਲੜਾਈ ਤਾਂ ਲੜਨੀ ਚਾਹੀਦੀ ਹੈ, ਲੜਨਗੇ ਵੀ ਅਗਲੇ, ਕੋਈ ਨਾ ਕੋਈ ਕੈਂਡੀਡੇਟ ਤਾਂ ਦੇਣਗੇ ਤੇ ਜਿਹੜਾ ਵੀ ਆਏਗਾ ਉਹਨੇ ਆਪਣੇ ਤਰੀਕੇ ਨਾਲ ਜਿਹੜੀ ਚੋਣ ਆ ਉਹ ਲੜਨੀ ਹੈ।
ਜੀ, ਪਰ ਮੁੱਕਦੀ ਗੱਲ ਤੁਸੀਂ ਇਹ ਕਰ ਰਹੇ ਹੋ ਕਿ ਜੇਕਰ ਧਰਮਵੀਰ ਗਾਂਧੀ ਉਹਨਾਂ ਦਾ ਕਾਂਗਰਸ 'ਚ ਸਵਾਗਤ ਹੈ, ਪਰ ਜੇਕਰ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਜਾਂਦੀ ਹੈ ਪਟਿਆਲੇ ਤੋਂ, ਤਾਂ ਕਾਂਗਰਸ ਪਟਿਆਲਾ ਦੇ ਵਿੱਚ ਤਕੜਾ ਜਿਹੜਾ ਹੈ ਵਿਸਫੋਟ ਹੋਏਗਾ।
ਵਰਕਰ ਨੇ ਨਹੀਂ ਚੱਲਣਾ, ਮੈਂ ਤੁਹਾਨੂੰ ਦੱਸਦਾ ਵਰਕਰਾਂ ਨੇ ਨਹੀਂ ਚੱਲਣਾ।
ਜੀ,
ਮੈਂ ਤੁਹਾਨੂੰ ਜਿਹੜੇ ਦੱਸਾਂ ਸਮਾਣੇ ਦੀ, ਮੈਂ ਤੁਹਾਨੂੰ ਦੇਖੋ, ਮੈਂ ਤੁਹਾਨੂੰ ਕਿਹਾ ਕਿ ਮੈਂ ਬਾਕੀ ਨਹੀਂ ਨਹੀਂ ਮੈਂ ਵੀ ਬਾਕੀ ਵੀ ਆ, ਜੋ ਹੋਰ ਵੀ ਆ, ਮੈਂ ਕਹਿ ਰਿਹਾ ਵੀ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ, ਕਹਿ ਦਾਂਗੇ, ਪਰ ਵਰਕਰਾਂ ਦੇ ਇਹਨਾਂ ਦੇ ਆਪਸੀਆਂ ਇੰਨੀਆਂ ਤਾਰਾਂ ਜੁੜੀਆਂ ਹੋਈਆਂ ਨਾ, ਤੇ ਉਹਨਾਂ ਨੇ ਇੱਕ ਦੂਜੇ ਨੂੰ ਕਹਿਣਾ ਵੀ ਇਹਨੇ, ਕਿਉਂਕਿ ਜਿਹੜਾ ਪੁਰਾਣਾ, ਦੇਖੋ ਮੈਂ ਗਾਂਧੀ ਸਾਹਿਬ ਦੀ ਨਿੱਜੀ ਤੌਰ ਤੇ ਬਹੁਤ ਰਿਸਪੈਕਟ ਕਰਦਾ ਹਾਂ, ਜੇ ਮੈਂ ਨਹੀਂ ਜੇ ਗੁੱਡ ਪਰਸਨ, ਬਟ ਜਦੋਂ ਪਿਛਲੀ ਵਾਰੀ ਉਹ ਜਿਹੜਾ ਰਹੇ ਆ ਮੈਂਬਰ ਪਾਰਲੀਮੈਂਟ, ਉਹਨਾਂ ਦੀ ਪਬਲਿਕ ਡੀਲਿੰਗ ਨਹੀਂ ਬਿਲਕੁਲ ਵੀ ਰਹੀ।
ਜੇ ਤੁਹਾਨੂੰ ਹਾਈ ਕਮਾਂਡ ਹੁਕਮ ਕਰੇਗੀ ਕਿ ਤੁਸੀਂ ਤੁਸੀਂ ਸਹਿਯੋਗ ਕਰੋ, ਜ਼ਿਲ੍ਹਾ ਪ੍ਰਧਾਨ ਤੁਸੀਂ ਰਹੇ ਹੋ ਜੀ,
ਜੇ ਕੋਈ ਜਾਂਦਾ ਸੀ ਉਹਨਾਂ ਨੇ ਮਿਲਣਾ ਨਹੀਂ, ਕਿਸੇ ਦਾ ਫੋਨ ਨਹੀਂ ਚੱਕਣਾ, ਤੇ ਕਈ ਲੋਕ ਘਰੋਂ ਵਾਪਸ ਦੋ ਦੋ ਤਿੰਨ ਤਿੰਨ ਘੰਟੇ ਬਾਹਰ ਬਹਿ ਕੇ ਆ ਜਾਂਦੇ ਸੀ, ਜਾਂ ਕਹਿੰਦੇ ਸੀ ਮੈਂ ਤਾਂ ਜਿਹੜਾ ਪੰਜ ਵਜੇ ਤੱਕ ਪੇਸ਼ੈਂਟ ਦੇਖਣੇ ਹੋ। ਹੁਣ ਲੋਕ ਤਾਂ ਰਾਤੋਂ ਰਾਤ ਹੀ ਚਾਹੁੰਦੇ ਕਿ ਸਾਡਾ ਹੁਣ ਕੰਮ ਹੋਵੇ, ਸਾਡਾ ਹੁਣ ਮਿਲੇ, ਮੈਂ ਤੁਹਾਨੂੰ ਦੱਸਾਂ। ਹਾਂਜੀ, ਤੋ ਇਹ ਇਹ ਗੱਲਾਂ ਨੇ ਸਾਹਮਣੇ ਜਿਹੜੀਆਂ ਹਰ ਵਰਕਰ ਨੂੰ ਪਤਾ, ਮੇਰੇ ਨਾਲੋਂ ਜ਼ਿਆਦਾ ਨਾ, ਜੇ ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ ਲੋਕਾਂ ਨੂੰ ਪਤਾ ਹੀ ਨਹੀਂ, ਹੁਣ ਸਾਰਾ ਕੁਝ ਦੱਸਦੇ ਆ।
ਹੂੰ ਜੀ। ਅਸੀਂ ਗੱਲ ਕੀਤੀ ਹੈ HARDYAL KAMBOJ ਉਹਨਾਂ ਨਾਲ, ਜੋ ਕਿ ਕਾਂਗਰਸ ਪਾਰਟੀ ਦੇ ਰਾਜਪੁਰਾ ਤੋਂ ਐਮਐਲਏ ਰਹੇ ਨੇ, ਸੀਨੀਅਰ ਕਾਂਗਰਸੀ ਨੇਤਾ ਨੇ ਤੇ ਜ਼ਿਲ੍ਹਾ ਕਾਂਗਰਸ ਪਟਿਆਲਾ ਦੇ ਪ੍ਰਧਾਨ ਉਹ ਰਹੇ ਨੇ। ਈਵਨ ਕਿ ਕਿਸੇ ਸਮੇਂ ਉਹ ਪਰਨੀਤ ਕੌਰ ਉਹਨਾਂ ਦੇ ਕਾਫੀ ਕਰੀਬੀ ਸਨ, ਪਰ ਉਹਨਾਂ ਨੇ ਸਪਸ਼ਟ ਕਿਹਾ ਕਿ ਜਦੋਂ ਉਹ ਬੀਜੇਪੀ 'ਚ ਗਏ ਤਾਂ ਉਹਨਾਂ ਨੇ ਉਹਨਾਂ ਦੇ ਨਾਲ ਜਾਣ ਦੀ ਬਜਾਏ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕਾਂਗਰਸ ਨਾ ਛੱਡਣ। ਪਰ ਹੁਣ ਜੋ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਤਾਜ਼ਾ ਸਥਿਤੀ ਜੋ ਪਟਿਆਲਾ ਲੋਕ ਸਭਾ ਹਲਕੇ ਦੀ ਬਣੀ ਹੋਈ ਹੈ ਕਿ ਡਾਕਟਰ ਧਰਮਵੀਰ ਗਾਂਧੀ, ਸਾਬਕਾ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ, ਉਹ ਕਾਂਗਰਸ 'ਚ ਆ ਗਏ ਨੇ, ਤਾਂ ਸੰਭਾਵਨਾ ਵੱਧ ਗਈ ਹੈ ਕਿ ਸ਼ਾਇਦ ਉਹਨਾਂ ਨੂੰ ਟਿਕਟ ਦਿੱਤੀ ਜਾਏ। ਤਾਂ ਇਸ ਸਥਿਤੀ ਦੇ ਵਿੱਚ ਦਾਅਵਾ ਕਰ ਰਹੇ ਨੇ HARDYAL KAMBOJ ਕਿ ਕਾਂਗਰਸ ਪਾਰਟੀ ਦਾ ਵਰਕਰ ਜਿਹੜਾ ਹੈ ਵੱਡੇ ਪੱਧਰ ਦੇ ਉੱਤੇ ਮੁਖਾਲਫਤ ਕਰਨ ਜਾ ਰਿਹਾ। ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ ਕੰਬੋਜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
Thank you ਨੀਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।